ਆ ਜਾ ਜੀ, ਲੰਗਰ ਛਕੋ ਜੀ। ਆ ਜਾ ਜੀ, ਲੰਗਰ ਛਕੋ ਜੀ।
ਮੂਵੀ ਬਣਾਉਣ ਲੱਗਾ। ਛੋਟੀ ਜਿਹੀ ਰੁਪਈਏ ਵਾਲੇ, ਉਹਦੇ ਘੱਟੋ ਘੱਟ 10-15 ਆਈਟਮਾਂ ਹੁੰਦੀਆਂ।
ਆ ਜਾ ਜੀ, ਲੰਗਰ ਛਕੋ ਜੀ।
ਰੌਣਕ ਲੱਗੀ ਰਹਿਣੀ ਆ, ਪਾ ਕੇ ਗਲ ਚ ਨਾ ਉਹਨੂੰ।
ਆਹੋ, ਲਾਡੀ ਵੇਚਦਾ, ਜਿਹੜਾ ਲਾਡੀ ਪਾਉਂਦਾ ਵਾ।
ਸਟੈਂਡ ਜਿਹਾ ਹੁੰਦਾ।
ਲਾਡੀ ਉੱਧਰ ਇਹੋ ਕੰਮ ਹੀ ਕਰਦਾ ਵਾ।
ਗਲ ਚ ਪਾ ਕੇ ਤੁਰੇ ਫਿਰਨਾ ਇੱਥੇ ਬਸ ਬੱਚਿਆਂ
ਉਹਨੇ ਆਣਾ 3-3 ਰੁਪਏ, 2 ਰੁਪਏ, 3 ਰੁਪਏ ਆਈਟਮ ਜਿਹੜੀ ਹੁੰਦੀ ਆ। ਗੱਡੀ ਕਰਕੇ ਲੈਣੀ ਆ।
ਤੁਹਾਡੀ ਪਹਿਲਾਂ ਬਣਾਈ ਆ।
ਉਹਨੂੰ ਕਿਸੇ ਨਾਲ ਕੋਈ ਮਤਲਬ ਨਹੀਂ। ਲਾਡੀ ਵਾਲੇ ਨੂੰ ਉਹ ਤਾਂ ਆ ਜਾਣਾ, ਉਹਨੂੰ ਕਿਸੇ ਨਾਲ ਕੋਈ ਮਤਲਬ ਨਹੀਂ, ਕੋਈ ਰੌਲਾ ਪਾਈ ਜਾਂਦਾ, ਨਹੀਂ ਪਾਈ ਜਾਂਦਾ। ਉਹਨੇ ਆਪਣੀ ਮਸਤੀ ਚ ਰਹਿਣਾ।